ਬੇਸ਼ੱਕ ਉਹ ਤਲਵਾਰ ਸਾਡੇ ਤੇ ਲਟਕਦੀ ਹੈ, ਇਹ ਹਮੇਸ਼ਾ ਲਟਕਦੀ ਰਹੂਗੀ। ਤਾਂ ਬਿਲਕੁਲ ਨਿਰਾਸ਼ਤਾ ਦੀ ਲੋੜ ਨਹੀਂ। ਪਿੰਡਾਂ 'ਚ ਜੇਕਰ ਕਾਲ ਦਿੱਤੀ ਜਾਂਦੀ, ਸਾਰੇ ਕੰਮ ਨੂੰ ਕੰਟਰੋਲ ਕਰ ਰਹੇ ਸੀ, ਤਾਂ ਖਿੰਡੀ ਪੁੰਡੀ ਸ਼ਕਤੀ ਹੈ। ਮਜ਼ਦੂਰ ਯੂਨੀਅਨ ਜਿਹੜਾ ਵਰਕ ਹੋਇਆ ਹੈ, ਕਾਮਰੇਡ ਲਾਲ ਸਿੰਘ ਅਜੀਮ ਲੀਡਰ ਸੀ। ਮਜ਼ਦੂਰ ਦੀ ਸ਼ਕਤੀ ਨੂੰ ਘੱਟ ਆਂਕਣਾ ਬਿਲਕੁਲ ਗਲਤੀ ਹੈ। ਮੈਂ ਸ਼ਰੇਆਮ ਕਹਿੰਦਾ, ਜੇ ਮਜ਼ਦੂਰ ਕਿਰਤ ਨੂੰ ਤੁਸੀਂ ਨੈਗੇਟਿਵ ਕਰ ਦਿਓਗੇ, ਹਾਂ, ਸਾਡੀ ਪਹੁੰਚ ਕਿੱਥੋਂ ਤਾਈਂ? ਉਹਨਾਂ ਦੇ ਪਹਿਲਾਂ ਇਸ ਤਰ੍ਹਾਂ ਮੈਨੂੰ ਬੋਲਣ ਦੀ ਕਦੇ ਜ਼ਰੂਰਤ ਨਹੀਂ ਪਈ, ਕਿਉਂਕਿ ਸਾਰਾ ਕੁਝ ਸਾਹਮਣੇ ਸੀ। ਕੋਈ ਵੀ ਘਬਰਾਉਣ ਦੀ ਗੱਲ ਨਹੀਂ, ਕਾਨੂੰਨ ਨਾਲ ਦਿਖਾਉਣਾ। ਜੋ ਜ਼ਬਰ ਦੀ ਰਾਤ ਕਿੰਨੀ ਵੀ ਲੰਬੀ ਹੋਵੇ, ਸੂਰਜ ਚੜ੍ਹਨ ਤੋਂ ਰੋਕ ਨਹੀਂ ਸਕਦਾ। ਸਾਰੇ ਜਾਣਦੇ ਆ। ਜੇ ਮਜ਼ਦੂਰ 10-20 ਦਿਨ ਪਹਿਲਾਂ ਖੇਤਾਂ 'ਚ ਐਡਾ ਐਡਾ ਉਹ ਸੀ ਝੋਨੇ ਦੀ ਪਰਾਲੀ, ਅੱਜ ਹਰੇ ਬਾਈ ਮਾਰਨ ਲੱਗ ਗਈ ਹੈ। ਤੇ ਮਜ਼ਦੂਰ ਕਿਸਾਨ ਦੀ ਮਿਹਨਤ ਦਾ ਸਿੱਟਾ ਹੈ। ਦੁਨੀਆ ਨਹੀਂ ਚੱਲ ਸਕਦੀ ਮਜ਼ਦੂਰ, ਕਿੰਨਾ ਵੀ ਕੁਝ ਕਹਿ ਲਓ। ਤਾਂ ਇਹ ਕਾਨੂੰਨ ਤੱਕ ਹੀ ਜਦੋਂ ਅਸੀਂ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਾਂਗੇ, ਆਪਣੀ ਜਾਗਰਤੀ ਨੂੰ ਫੈਲਾਵਾਂਗੇ, ਤੇ ਅਸੀਂ ਤਾਂ ਹੋਰ ਵੀ ਡਿਮਾਂਡ ਕਰਾਂਗੇ। ਇਹ ਕਾਨੂੰਨ ਸਾਡੇ ਥਰੂ ਹੀ ਬਣਨ। ਮਜ਼ਦੂਰ ਕੰਮ ਕਰਦਾ ਹੈ, ਕੋਈ ਬੰਦਾ ਕਿਸੇ ਬਿਲਡਿੰਗ ਨੂੰ ਸਾਰਦਾ ਹੈ, ਉਹਦੀ ਉਹ ਅਪਾਣੇ ਉਹਦਾ ਰੋਜ਼ਾਨਾ ਲੈ ਕੇ ਕਰਦਾ ਹੈ। ਮੈਂ ਕਹਿੰਦਾ ਵੀ ਕਿਰਤ ਇੱਕ ਇਹੋ ਜਿਹੀ ਚੀਜ਼ ਹੈ, ਜੇ ਉਹਦੇ 'ਚ ਮਨ ਨਾ ਲੱਗਦਾ ਤਾਂ ਕਿਰਤ ਹੋ ਹੀ ਨਹੀਂ ਸਕਦੀ, ਬੰਦਿਸ਼ ਨਾਲ ਨਹੀਂ ਹੋ ਸਕਦੀ। ਕੋਈ ਵੀ ਵਿਅਕਤੀ ਖਾਲਾ ਘੜ ਰਿਹਾ ਹੈ, ਉਹ ਪਿੱਛੇ ਖਾਲ ਨੂੰ ਵੇਂਹਦਾ ਹੈ।
ਉਹਨਾਂ ਜਿਹੜੇ ਉਹ ਸਾਡੇ ਤੇ ਲਿਆ ਕੇ ਸਰਕਾਰਾਂ ਸਾਨੂੰ ਖਿਉ ਖਿਉ ਕਰਨਾ ਚਾਹੁੰਦੀਆਂ। ਮੇਰੇ ਬਾਰੇ ਸਾਥੀ ਬਹੁਤੇ ਜਾਣਦੇ ਆ। ਸਾਥੀ ਸਿਮਰਤ ਜੀ ਬੈਠੇ, ਅਸੀਂ ਮੰਡੀ ਬੋਰਡ 'ਚ ਮੈਂ ਜੇਈ ਰਿਟਾਇਰ ਹੋਇਆ। 15 ਸਾਲ ਪੰਜਾਬ ਮੰਡੀ ਬੋਰਡ ਵਰਕਰ ਯੂਨੀਅਨ ਦਾ ਸੂਬਾ ਜਨਰਲ ਸੈਕਟਰੀ ਮੈਂ ਰਿਹਾ। ਅੱਜ ਪੰਜਾਬ ਮੰਡੀ ਬੋਰਡ ਪੈਨਸ਼ਨ ਐਸੋਸੀਏਸ਼ਨ ਦਾ ਵੀ ਮੈਂ ਜਨਰਲ ਸੈਕਟਰੀ ਹਾਂ ਰਿਟਾਇਰ ਹੋਣ ਤੋਂ ਬਾਅਦ। ਬੜੀ ਲੜਾਈ ਅਸੀਂ ਲੜੀ ਹੈ, ਕਾਮਰੇਡ ਜੀ ਨਾਲ ਮੇਰਾ ਬੜਾ ਨੇੜ ਰਿਹਾ, ਸੰਬੰਧ ਰਿਹਾ ਉਹਨਾਂ ਦੇ ਨਾਲ। ਔਰ ਸਾਥੋਂ ਜਦੋਂ ਕਿਤੇ ਇੱਥੇ ਕੋਈ ਲੜਾਈਆਂ ਲੜਨੀਆਂ ਤਾਂ ਸਾਥੋਂ ਨਾਲ ਅਗਵਾਈ ਵੀ ਉਹ ਲੈਂਦੇ ਰਹੇ ਹੈ। ਜਦੋਂ ਜਥੇਬੰਦੀ ਦਾ ਕੈਲੰਡਰ ਛਪਦਾ ਸੀ, ਸਭ ਤੋਂ ਪਹਿਲਾਂ ਇੱਥੇ ਦਫ਼ਤਰ ਜਾ ਕੇ ਸਾਨੂੰ ਉਹ ਹੁੰਦਾ ਸੀ। ਇੱਕ ਵਾਰੀ ਵੀਰੋ, ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਹਾਂ। ਅਸੀਂ ਉੱਥੇ ਗਏ, ਉਦੋਂ ਉੱਥੇ ਗੋਬਿੰਦ ਰਾਓ ਐਸਐਸਪੀ ਹੁੰਦਾ ਸੀ ਮੁਕਤਸਰ, ਕਿਉਂਕਿ ਉਹਨੇ ਵੀ ਗੁੰਡਾਗਰਦੀ ਉੱਥੇ ਬਹੁਤ ਕੀਤੀ ਹੋਈ ਸੀ ਤੇ ਸਾਡੇ 'ਚ ਵੀ ਜੋਸ਼ ਬੜਾ ਸੀ। ਅਸੀਂ ਆਖਿਆ ਵੀ ਜੀ ਡਰਾਈਵਰਾਂ ਨੂੰ ਬਹਾਲ ਕਰਾਏ ਬਗੈਰ ਅਸੀਂ ਵਾਪਸ ਨੂੰ ਨਹੀਂ ਮੁੜਨਾ, ਜੋ ਮਰਜ਼ੀ ਹੋ ਜੇ। ਉਹ ਤੜਕੇ ਜਦੋਂ ਅਸੀਂ ਗਏ, ਉੱਥੇ ਟੈਂਟ ਲਾਇਆ ਪੈਟਰੋਲ ਪੰਪ ਤੇ ਵਿਰੋਧ ਕਰਨ ਵਾਸਤੇ। ਉੱਥੇ ਇੱਕ ਏਐਸਆਈ ਆਇਆ, ਵਰਦੀ ਉਹਦੇ ਪਾਈ ਹੋਈ, ਤੇ ਸਾਨੂੰ ਕਹਿੰਦਾ ਵੀ ਤੁਸੀਂ ਇਹ ਕੀ ਕਰ ਰਹੇ ਸੀ ਕਿ ਟੈਂਟ ਲੱਗਣਾ ਤੇ ਇਹਨਾਂ ਦਾ ਅਸੀਂ ਜਲੂਸ ਕੱਢਣਾ ਇੱਥੇ।
ਨੇ ਸਾਰੇ ਇਕੱਠੇ ਹੋ ਕੇ ਲੜਾਈਆਂ ਲੜੀਆਂ, ਸਾਰੇ ਜਥੇਬੰਦੀਆਂ ਨੇ, ਜਿੰਨੇ ਮਤਲਬ 32 ਜਥੇਬੰਦੀਆਂ ਬਣੀਆਂ, ਸਾਰਿਆਂ ਨੇ ਇਕੱਠੇ ਹੋ ਕੇ ਲੜਾਈ ਲੜੀ ਤੇ ਉਸ ਜਿਹੜੀ ਲੜਾਈ ਲੜਨ ਦਾ ਮੁੱਲ ਪਾਇਆ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਇਹਦੇ ਵਿੱਚ ਕਿੰਤੂ ਪਰੰਤੂ, ਇੱਕ ਦੂਜੇ ਨੂੰ ਵੈਰ ਵਿਰੋਧ ਛੱਡ ਕੇ, ਜੇ ਕਿਸੇ ਨੂੰ ਗੁੱਸਾ ਗਿਲਾ ਵੀ ਹੈਗਾ ਇੱਕ ਦੂਜੇ ਨਾਲ, ਤਾਂ ਉਹ ਵੀ ਛੱਡ ਕੇ ਇਸ ਕੰਮ ਨੂੰ ਆਪਾਂ ਥੋੜ੍ਹਾ ਜਿਹਾ ਅੱਗੇ ਵਧਾਉਣਾ ਹੈ। ਮਿਹਨਤ ਕਰਨ ਦੀ ਲੋੜ ਹੈ। ਪਿੰਡ ਪਿੰਡ ਜਾਈਏ, ਘਰ ਘਰ ਜਾਈਏ, ਜਿੱਥੇ ਜਿੱਥੇ ਜਿਹੜਾ ਬੰਦਾ ਆਪਣੀ ਜਮਾਤ ਦਾ ਹੈਗਾ, ਮਜ਼ਦੂਰ ਜਮਾਤ ਦਾ ਹੈ, ਕੋਈ ਇੱਧਰ ਰਹਿੰਦਾ ਹੈ, ਉਹਨੂੰ ਜਾ ਕੇ ਆਪਾਂ ਜਾਗਰੂਕ ਕਰੀਏ। ਜਾਗਰੂਕ ਕਰਾਂਗੇ, ਅਗਲੇ ਨੂੰ ਚਾਰ ਗੱਲਾਂ ਸਮਝਾਵਾਂਗੇ, ਉਹਦੇ ਤਾਂ ਇਕੱਠੇ ਹੋ ਕੇ ਹੀ ਆਪਾਂ ਸਾਰਿਆਂ ਦੇ ਕੰਮ ਕਰਨੇ ਨੇ। ਜਿਹਦਾ ਹੋ ਗਿਆ ਉਹ ਕਈ ਵਾਰੀ ਨਹੀਂ ਨਾਲ ਜਾਂਦਾ, ਪਰ ਆਉਣ ਵਾਲੇ ਸਮੇਂ ਲੋੜ ਉਹਨਾਂ ਨੂੰ ਹੀ ਪੈਣੀ ਹੈ। ਇਹ ਚੀਜ਼ ਹੈ, ਉਹਨੂੰ ਆਪਾਂ ਸਮਝਾਈਏ, ਸਾਰੇ ਤਗੜੇ ਹੋ ਕੇ ਇਸ ਅੱਗੇ ਵਧਾਈਏ ਤੇ ਯੂਨੀਅਨ ਨੂੰ ਵੀ ਆਪਾਂ ਮਜ਼ਬੂਤ ਕਰੀਏ। ਇਫਟੂ ਯੂਨੀਅਨ, ਕਿਉਂਕਿ ਅੱਗੇ ਪਹਿਲਾਂ ਬਹੁਤ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਹਾਲ ਭਰੇ ਜਾਂਦੇ, ਸਾਨੂੰ ਅੱਜ ਵੀ ਇਹ ਚੀਜ਼ਾਂ ਯਾਦ ਨੇ। 1000 2000 ਬੰਦਾ ਜਦੋਂ ਤਹਿਸੀਲਾਂ ਨੂੰ ਧਰਨਾ ਲਾਉਣਾ, 1000 2000 ਬੰਦਾ ਹੋ ਜਾਂਦਾ ਸੀਗਾ। ਹੁਣ ਆਪਾਂ ਚੰਡੀਗੜ੍ਹ ਗਏ ਆ, 4 ਮਾਰਚ ਦਾ ਆਪਣਾ ਧਰਨਾ ਸੀਗਾ, 18 ਮਾਰਚ ਨੂੰ ਆਪਣੀ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਮੀਟਿੰਗ ਸੀਗੀ। ਇਸੇ ਕਿਉਂਕਿ ਆਪਣਾ ਇਕੱਠ ਸੀਗਾ, ਏਕਤਾ ਸੀਗੀ, ਕਿਉਂਕਿ ਹੁਣ ਬੰਦੇ ਜੁੜਨ ਦੀ ਬਜਾਏ ਟੁੱਟਣ ਲੱਗ ਰਹੇ ਨੇ। ਉਹ ਕਿਉਂ ਟੁੱਟਦੇ ਨੇ? ਕਿਤੇ ਨਾ ਕਿਤੇ ਆਪਣੇ ਵਿੱਚ ਵੀ ਕਮੀਆਂ ਨੇ। ਆਪਾਂ
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹੁਣ ਲਿਆਓ ਸੀ ਖਾਈ ਡੱਬੀ ਤੇ ਹੁਣ ਲਾਓ ਅੱਗ।
ਕਿਹਦੇ ਕੋਲੇ ਜੀ?
ਡੱਬੀ ਕਿਹਦੇ ਕੋਲੇ ਆ?
ਚਾਰ ਲੇਬਰ ਕੋਡ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਚਾਰ ਲੇਬਰ ਕੋਡ ਰੱਦ ਕਰੋ।
ਰੱਦ ਕਰੋ, ਰੱਦ ਕਰੋ। ਬੁਲਾ ਦੇ ਬਸ। ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ ਕਰਾਂ ਮਾੜਾ, ਅੱਗ ਤਾਂ ਬੰਦ ਕਰਨ ਦਿਓ।
ਬਾਬਾ ਨੂੰ ਮੁੜ ਕੇ ਬਾਹਰ।